ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈਡ ਇੱਥੇ ਮੌਜੂਦ ਸੀ ਮੇਰੇ ਕੋਲ ਸੋ ਕੁਝ ਦਿਨ ਪਹਿਲਾਂ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮੁਕਾਬਲੇ ਸਭ ਤੋਂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ ਕਈ ਵਾਰੀ ਗੁਲਾ ਐਲਾਨ ਹੀ ਰਹਿ ਜਾਂਦਾ ਹੈ ਪਹਿਲਾਂ ਵਾਲੀਆਂ ਸਰਕਾਰਾਂ 'ਚ 26 26 ਰੁਪਏ ਦੇ 40 40 ਰੁਪਏ ਦੇ ਚੈੱਕ ਮਿਲੇ ਨੇ ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ ਜਦ ਸਾਲ-ਸਾਲ ਤੇ ਡੇਡ ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ ਖਵਾਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ ਇਧਰ ਉਧਰ ਕਰ ਲੈਂਦੇ ਸੀ ਕੁਝ ਨਾ ਕੁਝ ਸੋਚ ਪੀੜਤਾ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਉਹ ਵੀ ਟਾਈਮ ਤੇ ਜਦੋਂ ਜ਼ਖਮ ਅੱਲੇ ਨੇ ਪੱਟੀ ਉਦੋਂ ਹੀ ਹੋਣੀ ਚਾਹੀਦੀ ਹੈ ਸੋ ਅੱਜ ਮੈਂ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ہدایت ਕੀਤੀ ਹੈ ਕਿ ਹੁਣ ਜਿੱਥੇ ਜਿੱਥੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗਰਵਾਉਰੀਓ ਜਿਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿਉਂਕਿ ਮੈਂ ਖੁਦ ਇੱਕ ਚਿੰਮੀਦਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਕਿ ਰੋਟੀ ਨਹੀਂ ਪਕਦੀ ਹੁੰਦੀ ਸੀ ਘਰੇ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਟਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਪਕਦੀ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ ਮੈਂ ਉਹਨਾਂ ਚਰਚਾ ਇਹਨਾਂ ਨਾਲ ਹੀ ਸੰਗਾਂਗਾ ਜਿੰਨੇ ਚਿਰ मुआवजा नहीं देता मैं जो वादा किया अज मैं आदेश दीह तो चाली दिन के तो बिच बिच सारा चाहे उसे पानी आया चाहे नहीं आया तीह तो चाली दिन सारा साढ़े कोई का डाटा आ आजगा तो चेक साढ़े तैयार पे में ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ ਫਸਲ ਦਾ ਨੁਕਸਾਨ ਹੋ ਗਿਆ ਤਾਂ 20000 ਰੁਪਏ ਪਰ 1 ਕਿੜਾ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਵੰਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਸੀ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ ਕਈ ਵਾਰੀ ਕੀ ਹੁੰਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ ਸੋ ਇਹ ਤਰਾਜ ਨੂੰ ਲੈਣ ਵਾਸਤੇ ਵੀ ਸੀ ਹਫ਼ਤੇ ਦਾ ਟਾਈਮ ਦੇਵਾਂਗੇ ਜਿੱਥੇ 100% ਨੁਕਸਾਨ ਹੋ ਗਿਆ ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੀਆਂ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ ਐਸ ਡੀ ਆਰ ਐਫ ਦੇ ਵਿੱਚ 6800 ਰੁਪਏ ਆਮ ਆਉਜਾ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲਾਂ ਹੀ 6800 ਰੁਪਏ ਦਿੰਦੇ ਆ ਜੀ ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਐਸ ਡੀ ਐਫ ਦੀ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਹੜਾਂ ਚ ਵਹਿ ਗਏ ਜੇ ਗਾਂ ਜਾਂ ਮੱਝ ਹੜਾਂ ਚ ਮਰ ਜਾਂਦੀ ਹੈ ਤਾਂ 37500 ਰੁਪਿਆ ਦਾ ਮੁਆਵਜ਼ਾ ਦਿੱਤਾ ਜਾਊਗਾ। ਬਾਕੀ ਪਸ਼ੂਆਂ ਦਾ ਨਿਯਮ ਮੁਤਾਬਕ ਵੜਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ। ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ ਹੈ ਤਾਂ ਇੰਨੇ ਪਰਸੈਂਟ ਚੋਇਆ। ਜੇ ਉਸ ਘਰ ਦੇ ਵਿੱਚ ਪੰਦਾ ਰਹਿ ਹੀ ਨਹੀਂ ਸਕਿਆ। ਪਾਣੀ ਕਰ ਨਹੀਂ ਵੀ ਡਿੱ ਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਓਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਉਹ ਕੰਮ ਹੀ ਨਾ ਆਈ ਇਹਦਾ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਇਹ 35 ਤੋਂ 75 ਵਾਲੇ ਚਾਹੁੰਦਾ ਇਹ 75 ਤੋਂ 76 ਵਾਲਾ ਚਾਹੇ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹਦੇ ਚ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੇਡੀ 12 13 ਨੇ ਉਹਨਾਂ ਚ ਦੋ ਤਿੰਨ ਦੀ ਡੈੱਡ ਬਾਡੀਜ਼ ਨਹੀਂ ਮਿਲੀਆਂ ਦੋ ਤਿੰਨ ਦੇ ਵਾਰਿਸ ਨਹੀਂ ਹੈਗੇ ਮੈਂ ਸਾਰੇ ਡੀਸੀ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ ਸੋ 40 ਤੋਂ 45 ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ ਪਰ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋ ਤੋਂ ਵੀ ਸ਼ੁਰੂ ਕਰ ਲიਏ ਤਾਂ ਲਾਓ ਵੀ ਅਕਤੂਬਰ 20 ਤੋਂ ਬਾਅਦ ਦਿਵਾਲੀ ਅਕਤੂਬਰ 20 ਦੀ ਹੈ ਦਿਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ ਬੜਾ ਵੱਡਾ ਸੰਕਟ ਪੰਜਾਬ ਨੇ ਚੱਲਿਆ ਪਰ ਪੰਜਾਬ ਨੂੰ ਸੰਕਟ ਚੱਲਨੇ ਆਉਂਦੇ ਨੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਟਰਾਲੀਆਂ ਲੈ ਕੇ ਤੁਰਪੇ ਰਾਸ਼ਨ ਲੈ ਕੇ ਤੁਰਪੇ ਤਰਪਾਲਾਂ ਲੈ ਕੇ ਤੁਰਪੇ ਮੱਛਰਦਾਨੀਆਂ ਲੈ ਕੇ ਤੁਰਪੇ ਜੋ ਜੀ ਨੂੰ ਲੱਗਿਆ ਕਿ ਹਾਂ ਆਪਾਂ ਲੈ ਚਲਦੇ ਆਪਾਂ ਲੈ ਚਲਦੇ ਮੈਂ ਖੁਦ ਵੀ ਉਹਨਾਂ ਪਿੰਡਾਂ ਚੋਂ ਗਿਆ ਸੀ ਜੋ ਉਨ੍ਹਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪ ਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਬਹੁਤ ਸਾਰੇ ਐਨ ਜੀਓਜ਼ ਨੇ ਆਰਟਿਸਟਾਂ ਨੇ ਸਮਾਜਿਕ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ। ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ। ਕਿਸੀਂ ਤਾਂ ਬਗਾਨਿਆਂ ਨੂੰ ਨਹੀਂ ਭੁੱਖਾ ਮਰਨ ਦੇ ਦਈ ਸੀ ਆਪਣੇ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ। ਨਾਲ-ਨਾਲ ਇਹ ਵੀ ਸਖਤ ਅਦਾਇਤਾਂ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਪਰੰਪਰਾਇਆ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ ਸਖਤ ਕਾਰਵਾਈ ਉਹ ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਹਤੇ ਰਹਿਮ ਨਹੀਂ ਕੀਤਾ ਜਾਊਗਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਦਿਨੋਂ ਮੈਨੂੰ दुख भी है पर थोड़े संतुष्टि भी है कि सरकार कली नहीं सरकार ना बहुत सारे लोग खड़े मैं हस्पतालों भी लाइव के कैबिनेट की मीटिंग लेंदा रहा। चीफ सैकटरी साहब आए मेरे को ਸਾਰਾ ਜਾਇਜ਼ਾ ਲੈnderਿਆਂ ਡੀਜੀਪੀ ਸਾਹਿਬ ਆਂਦੇ ਰਹੇ ਮੰਤਰੀ ਸਾਹਿਬ ਖੁਦ ਰਹੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਨਾਲ ਮਤਲਬ ਮੈਂ ਇੱਕ ਗਲਤੀ ਬੜੀ ਸਖਤ ਸ਼ਬਦਾਂ ਹੀ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵਿੱਚ ਬਾੜ ਲੈਂਦੇ ਆ ਭਵਾਨਤਮਾਨ ਕਰਕੇ ਆਏ ਨਿਹੜਾ ਦਸੋ ਯੋ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆ ਜੀ ਇੱਥੇ ਵੀ ਆ ਜੀ ਛੱਡਦੇ ਨਹੀਂ ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤਬੰਦ ਦੇ ਨਾਲ ਆ ਦੋ ਬਸ ਆਮ ਆਨਿ ਪਾਰਟੀ ਦੇ ਨਾਲ ਆ ਦੋ ਬਸ ਸੋ 20000 ਰੁਪਏ ਪਰ ਏਕੜ ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜਾਊਗਾ ਤੇ 45 ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ ਆਪ ਹਾਥੀ ਅਸੀਂ ਇਸ ਪਵਿੱਤਰ ਪੰਨੂ ਦੇ ਕੰਮ ਦੇ ਵਿੱਚ ਆਪ ਹਾਥੀ ਅਸੀਂ ਚੈੱਕ ਫੜਾ ਕੇ ਆਵਾਂਗੇ ਸੀਮਰਲੀ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ ਹੈ ਉਹ ਵੀ 1 ਰੁਪਿਆ ਵਰਤਿਆ ਜਾਊਗਾ ਬਲਕਿ 1 ਰੁਪਿਆ ਨੂੰ 100 ਰੁਪਿਆ ਬਣਾ ਕੇ ਵਰਤਾਂਗੇ ਮੈਂ ਤੁਹਾਡੇ ذریعے ਇਹੀ ਕਹਿਣਾ ਚਾਹਾਂਗਾ ਕਿ ਜਿੰਨਾ ਚਿਰ ਕੱਲੇ-ਕੱਲੇ ਘਰ ਨੂੰ ਕੱਲੀ-ਕੱਲੀ ਛੱਤ ਦੀ ਤਰੇੜ ਦਾ ਕੱਲੇ-ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ ਕੱਲੇ-ਕੱਲੇ ਪਸ਼ੂ ਤਾਂ ਦਾ ਜਿਹਨਾਂ 'ਚੋਂ ਪੈਸਾ ਨਹੀਂ ਮਿਲ ਜਾਂਦਾ ਮੈਂ ਨਾ ਚੈਨਲ ਸੌਂਗਾ ਨਾ ਮੈਂ ਕਿਸੇ ਅਧਿਕਾਰੀ ਨੂੰ ਸੌਂਦਿਉਂਗਾ ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ ਮੈਡੀਕਲ ਕੈਂਪ ਸ਼ੁਰੂ ਹੋਗੇ ਤਾਂ ਕਿ ਕੋਈ ਬਿਮਾਰੀ ਨਾ ਫੈਲ ਜੇ ਬੜੇ ਬੜੇ ਕ੍ਰੂਸ਼ਲ ਦਿਨ ਨੇ ਹੁਣੇ ਤੇ ਬਹੁਤ ਸਾਰੇ ਪਿੰਡਾਂ ਚ ਕੈਂਪ ਲੱਗ ਵੀ ਚੁੱਕੇ ਨੇ ਤੇ ਹੁਣ ਥੋੜਾ ਪਾਣੀ ਕੱਢੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਉਹਦੇ ਪ੍ਰਬੰਧ ਅੱਜ ਡਿਪਲੀਕੂਏਸ਼ਨਸ ਨਾਲ ਡਿਟੇਲ ਚ ਗੱਲ ਹੋਈ ਹੈ ਫਿਰ ਢੀਸਿਲਟਿੰਗ ਬਾਸਤੇ ਜੀਸੀਬੀ ਵੀ ਲੈ ਲਿਆ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਹੈ ਪਰ ਉਹ ਕਹਿੰਦਾ ਭਰਨ ਭਰਾਂ ਕਿਵੇਂ ਮੈਂ ਤਾਂ ਅਸੀਂ ਆਪਣੇ ਕੋਲ ਜੀਸੀਬੀ ਦੇਵਾਂਗੇ ਜਿਹਦਾ ਖੇਤ ਉਹਦੀ ਰੇਤ ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ ਐਸ ਵਕਤ ਕੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਿਹਾ ਪਰ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਸਫਾਈ ਦਾ ਕੰਮ ਵੀ ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਐ 2 ਲੱਖ ਬੋਰੀ ਪਈ ਐ ਹਜੇ ਉਹ ਭਰ ਰਹੇ ਆ ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਐ ਕਈ ਵਾਰੀ ਆ ਉੱਥੇ ਜਾਇਆ ਨਹੀਂ ਜਾਂਦਾ ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਐ ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬੰਨ ਨੂੰ ਜਿਹੜਾ ਸ਼ਕਤੀਸ਼ਾਲੀ ਕੀਤਾ ਮੈਂ ਫੇਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ ਕਿਸੇ ਨੇ ਕੋਈ ਚਾਦਰ ਵੀ ਭੇਜੀ ਤੀ ਕੰਬਲ ਭੇਜਤਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ